ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Nabhatv. ਨਾਭਾ ਬੀੜ ਦੋਸਾਂਝ ਦੇ ਨੇੜਲੇ ਪਿੰਡਾਂ ਦੇ ਲੋਕ ਹੋਏ ਟੁੱਟੀ ਸੜਕ ਤੋਂ ਪਰੇਸ਼ਾਨ। ਟੋਇਆਂ ਨਾਲ ਭਰੀ ਸੜਕ ਦੇ ਰਹੀ ਹੈ ਹਾਦਸਿਆਂ ਨੂੰ ਖੁੱਲ੍ਹਾ ਸੱਦਾ। ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨ ਸੜਕ ਦੇ ਟੋਏ ਭਰਨ ਲਈ ਹੋਏ ਆਪ ਮਜਬੂਰ। ਨਾਭਾ ਬੀੜ ਦੋਸਾਂਝ ਦੇ ਨੇੜਲੇ ਪਿੰਡਾਂ ਦੇ ਲੋਕ ਸੜਕ ਤੇ ਪਏ ਖੱਡਿਆਂ ਤੋਂ ਬੇਹੱਦ ਪਰੇਸ਼ਾਨ ਹਨ। ਟੁੱਟੀ ਸੜਕ ਤੋਂ ਦੁਖੀ ਲੋਕਾਂ ਨੂੰ ਵੇਖਦਿਆਂ ਉੱਥੋਂ ਦੇ ਨੌਜਵਾਨਾਂ ਨੇ ਸੜਕ ਦੇ ਖੱਡਿਆਂ ਨੂੰ ਆਪ ਹੀ ਭਰਨਾ ਸ਼ੁਰੂ ਕਰ ਦਿੱਤਾ, ਕਿਉਂਕਿ ਟੁੱਟੀ ਸੜਕ ਕਾਰਨ ਸਥਾਨਕ ਲੋਕਾਂ ਅਤੇ ਰਾਹਗੀਰਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਇਹ ਟੁੱਟੀ ਸੜਕ ਸਿੱਧਾ ਸਿੱਧਾ ਹਾਦਸਿਆਂ ਨੂੰ ਸੱਦਾ ਹੈ। ਦੁਖੀ ਹੋਏ ਨੇੜੇ ਦੇ ਪਿੰਡਾਂ ਦੇ ਲੋਕਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਆਪਣਾ ਦੁੱਖ ਸਾਂਝਾ ਕੀਤਾ। ਉਹਨਾਂ ਦੇ ਦੱਸਣ ਮੁਤਾਬਕ ਬੀੜ ਦੋਸਾਂਝ ਦੀਆਂ ਸੜਕਾਂ ਦਾ ਬੁਰਾ ਹਾਲ ਹੋਣ ਕਾਰਨ ਹਾਦਸਿਆਂ ਦਾ ਅਕਸਰ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਉਹ ਕਈ ਵਾਰ ਨਾਭਾ ਦੇ ਐਮਐਲਏ ਗੁਰਦੇਵ ਸਿੰਘ ਦੇਵ ਮਾਨ ਨੂੰ ਇਸ ਸੰਬੰਧੀ ਬੇਨਤੀ ਕਰ ਚੁੱਕੇ ਹਨ ਅਤੇ ਨਾਭਾ ਦੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰ ਚੁੱਕੇ ਹਨ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਇਸ ਕਰਕੇ ਪਿੰਡਾਂ ਦੇ ਨੌਜਵਾਨਾਂ ਨੇ ਆਪ ਹੀ ਸੜਕਾਂ ਤੇ ਟੋਇਆਂ ਨੂੰ ਮਿੱਟੀ ਨਾਲ ਭਰਨਾ ਸ਼ੁਰੂ ਕਰ ਦਿੱਤਾ। ਨੌਜਵਾਨਾਂ ਦੇ ਦੱਸਣ ਮੁਤਾਬਕ ਕਈ ਵਾਰ ਇਸ ਸੜਕ ਤੇ ਹਾਦਸੇ ਹੋ ਚੁੱਕੇ ਹਨ ਅਤੇ ਕਈ ਕੀਮਤੀ ਜਾਨਾਂ ਵੀ ਜਾ ਚੁੱਕੀਆਂ ਹਨ। ਸੜਕ ਤੇ ਆਮ ਹੀ ਭੀੜ ਹੋਣ ਕਰਕੇ ਜਾਨਵਰ ਵੀ ਬਾਹਰ ਆ ਜਾਂਦੇ ਹਨ ਅਤੇ ਐਕਸੀਡੈਂਟ ਦਾ ਕਾਰਨ ਬਣਦੇ ਹਨ। ਇਸ ਕਰਕੇ ਆਲੇ ਦੁਆਲੇ ਦੇ ਪਿੰਡਾਂ ਦੇ ਨੌਜਵਾਨਾਂ ਨੇ ਆਪ ਹੀ ਦੁਖੀ ਹੋ ਕੇ ਕੰਮ ਕਰਨਾ ਸ਼ੁਰੂ ਕਰ ਦਿੱਤਾ। ਨੌਜਵਾਨਾਂ ਨੇ ਸਰਕਾਰ ਨੂੰ ਗੁਹਾਰ ਲਾਈ ਹੈ ਕਿ ਜਲਦੀ ਸੜਕਾਂ ਵੱਲ ਧਿਆਨ ਦਿੱਤਾ ਜਾਵੇ।
ਦੋ ਹਜ਼ਾਰ ਸੋਲਾਂ ਤੋਂ ਬਣੀ ਹੋਈ ਆ ਇਹ ਸੜਕ, ਨੌਂ ਸਾਲ ਹੋ ਗਏ ਅੱਜ।
ਜੀ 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 ਜੀ।
ਤੇ ਟੋਏ ਥਾਂ ਥਾਂ ਤੇ ਟੋਏ ਪਏ ਨੇ, ਕੋਈ ਧਿਆਨ ਨਹੀਂ ਸਰਕਾਰ ਦਾ। ਦੇ ਮੰਨ ਲਵੇ ਵੀ ਅਸੀਂ ਹੁਣ ਜਾ ਕੇ ਆਵਾਂਗੇ ਵੀ ਇਹ ਧਿਆਨ ਦਿਓ ਜੀ ਸੜਕ ਬਾਰੇ ਬੀੜੀ ਦੋਸਾਂਝ ਦੇ।
ਨਾਭਾ ਤੋਂ ਗੁਰਪ੍ਰੀਤ ਬਰਸਟ ਦੀ ਵਿਸ਼ੇਸ਼ ਰਿਪੋਰਟ।